ਸਭ ਤੋਂ ਪਹਿਲਾਂ ਇਸ ਚੈਨਲ ਨਾਲ ਜੁੜੀ ਹੋਈ ਸਭ ਸੰਗਤ ਜੀ ਨੂੰ ਜੈ ਸਾਈਆਂ ਦੀ ਜੀ। ਅੱਜ ਦੀ ਵੀਡੀਓ ਉਹਨਾਂ ਸੰਗਤ ਜੀ ਲਈ ਹੈ ਜੋ ਬਾਰ-ਬਾਰ ਪੁੱਛਦੇ ਹਨ ਕਿ ਸੰਤ ਸਾਈਂ ਲੋਕ ਬਾਬਾ ਜੀ ਦਾ ਧੂਫ ਕਿਸ ਤਰ੍ਹਾਂ ਗਿਆਰੀ ਤੇ ਪਾਉਣਾ ਹੈ ਅਤੇ ਕੀ ਬਾਬਾ ਜੀ ਲਈ ਧੂਫ ਹਰ ਐਤਵਾਰ ਨੂੰ ਸਾਨੂੰ ਪਾਉਣਾ ਚਾਹੀਦਾ ਹੈ। ਧੂਫ ਪਾਉਣ ਲੱਗੇ ਸਾਨੂੰ ਕੀ ਕੀ ਕਹਿਣਾ ਚਾਹੀਦਾ ਹੈ। ਵੈਸੇ ਤਾਂ ਧੂਫ ਗਿਆਰੀ ਤੇ ਪਾਉਣ ਬਾਰੇ ਕਈ ਸੰਗਤ ਜੀ ਦੇ ਜ਼ਿਹਨ ਵਿੱਚ ਸਵਾਲ ਆਏ ਹਨ, ਪਰ ਮਨਸੂਰਪੁਰ ਸ਼ਹਿਰ ਤੋਂ ਨਿੰਦਰ ਕੁਮਾਰ ਜੀ ਨੇ ਵੀ ਇਸ ਵਿਸ਼ੇ ਤੇ ਖਾਸ ਸਵਾਲ ਖੜਾ ਕੀਤਾ ਹੈ। ਇਸ ਲਈ ਸੰਗਤ ਜੀ ਦੇ ਹਰ ਉਸ ਸਵਾਲ ਦਾ ਜਵਾਬ ਦੇਣਾ ਅਸੀਂ ਜ਼ਰੂਰੀ ਸਮਝਦੇ ਹਾਂ ਜੋ ਵਾਜਬ ਹੋਵੇ। ਸੰਗਤ ਜੀ ਵੱਲੋਂ ਕੀਤੇ ਗਏ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਇਸ ਚੈਨਲ ਨਾਲ ਨਵੀਂ ਜੁੜੀ ਸੰਗਤ ਜੀ ਨੂੰ ਅਸੀਂ ਕਹਿਣਾ ਚਾਹਾਂਗੇ, ਜੇਕਰ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਨਾਲ ਹੀ ਘੰਟੀ ਵਾਲਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਹਰ ਨਵੀਂ ਵੀਡੀਓ ਆਪ ਜੀ ਤੱਕ ਆਸਾਨੀ ਨਾਲ ਪਹੁੰਚ ਸਕੇ। ਸੰਗਤ ਜੀ, ਜੋ ਸੰਤ ਸਾਈਂ ਲੋਕ ਬਾਬਾ ਜੀ ਦੇ ਦਰਬਾਰ ਤੇ ਗਿਆਰੀ ਬਣਾ ਕੇ ਧੂਫ ਪਾਇਆ ਜਾਂਦਾ ਹੈ, ਉਸ ਲਈ ਕੋਈ ਬੰਦਿਸ਼ ਨਹੀਂ ਹੈ ਕਿ ਹਰ ਐਤਵਾਰ ਪਾਇਆ ਜਾਵੇ, ਕਿਉਂਕਿ ਬੰਦਿਸ਼ ਨਾਲ ਕੀਤਾ ਗਿਆ ਕੰਮ ਕਈ ਵਾਰ ਮਨਜ਼ੂਰ ਨਹੀਂ ਹੁੰਦਾ। ਉਹ ਇਸ ਲਈ ਕਿਉਂਕਿ ਕਈ ਵਾਰ ਸੰਗਤ ਬੰਦਿਸ਼ ਵਾਲਾ ਕੰਮ ਮਜਬੂਰੀ ਨਾਲ ਕਰਦੀ ਹੈ। ਇਸ ਲਈ ਸੰਗਤ ਜੀ, ਚਾਹੇ ਤੁਸੀਂ ਗਿਆਰੀ ਤੇ ਧੂਫ ਜੇਠੇ ਐਤਵਾਰ ਪਾਓ, ਚਾਹੇ ਹਰ ਐਤਵਾਰ ਤੇ ਚਾਹੇ ਹਰ ਰੋਜ਼, ਇਹ ਕੋਈ ਬੰਦਿਸ਼ ਨਹੀਂ ਹੈ। ਇਹ ਤਾਂ ਤੁਹਾਡੀ ਸ਼ਰਧਾ ਤੇ ਨਿਰਭਰ ਕਰਦਾ ਹੈ। ਜਿੰਨੀ ਸ਼ਰਧਾ ਜ਼ਿਆਦਾ ਵਧਾਓਗੇ, ਓਨਾ ਹੀ ਤੁਹਾਨੂੰ ਲਾਹਾ ਮਿਲੇਗਾ। ਇਹ ਹੁਣ ਸੰਗਤ ਜੀ ਤੁਸੀਂ ਆਪ ਸੋਚ ਸਕਦੇ ਹੋ ਕਿ ਗਿਆਰੀ ਤੇ ਧੂਫ ਰੋਜ਼ਾਨਾ ਪਾਉਣਾ ਹੈ ਜਾਂ ਹਰ ਐਤਵਾਰ ਜਾਂ ਫਿਰ ਜੇਠੇ ਦੀ ਜੇਠੇ। ਵੈਸੇ ਅਸੀਂ ਇੱਕ ਰਾਏ ਜ਼ਰੂਰ ਦਿਆਂਗੇ, ਜੇਕਰ ਰੋਜ਼ਾਨਾ ਜਾਂ ਹਰ ਐਤਵਾਰ ਗਿਆਰੀ ਤੇ ਧੂਫ ਨਹੀਂ ਪਾ ਸਕਦੇ ਤਾਂ ਜੇਠੇ ਦੀ ਜੇਠੇ ਜ਼ਰੂਰ ਫਰਜ਼ ਬਣਦਾ ਹੈ। ਰਹੀ ਗੱਲ ਧੂਫ ਗਿਆਰੀ ਤੇ ਪਾਉਣ ਸਮੇਂ ਬਾਬਾ ਜੀ ਨੂੰ ਕੀ ਕਹਿਣਾ ਹੈ, ਸੰਗਤ ਜੀ, ਜਦੋਂ ਗਿਆਰੀ ਤੇ ਧੂਫ ਪਾਈਦਾ ਹੈ, ਜੋ ਤੁਹਾਡੇ ਦਿਲੋਂ ਦਿਮਾਗ ਵਿੱਚ ਗੱਲਾਂ ਹੁੰਦੀਆਂ ਹਨ ਉਹ ਆਪ ਮੁਹਾਰੇ ਤੁਹਾਡੀ ਜ਼ਬਾਨ ਤੇ ਆਉਣ ਲੱਗਦੀਆਂ ਹਨ। ਪਰ ਸਾਡੀ ਰਾਏ ਮੁਤਾਬਕ ਕੁੱਲ ਦੁਨੀਆ ਦਾ ਭਲਾ ਅਤੇ ਬਾਬਾ ਜੀ ਨੂੰ ਹੀ ਮੰਗਣਾ ਚਾਹੀਦਾ ਹੈ, ਕਿਉਂਕਿ ਕੁੱਲ ਦੁਨੀਆ ਦਾ ਭਲਾ ਹੋਵੇਗਾ ਤਾਂ ਆਪਾਂ ਵੀ ਹੀ ਕੁੱਲ ਦੁਨੀਆ ਵਿੱਚ ਹੀ ਆਉਂਦੇ ਹਾਂ, ਆਪਣਾ ਵੀ ਫਿਰ ਆਪੇ ਭਲਾ ਹੋਵੇਗਾ। ਬਾਕੀ ਬਾਬਾ ਜੀ ਨੂੰ ਮੰਗੋਗੇ ਤਾਂ ਜੇਕਰ ਬਾਬਾ ਜੀ ਆ ਗਏ ਤਾਂ ਫਿਰ ਕਿਸੇ ਵਸਤੂ ਨੂੰ ਮੰਗਣ ਦੀ ਜ਼ਰੂਰਤ ਹੀ ਨਹੀਂ ਪੈਣੀ, ਕਿਉਂਕਿ ਜੋ ਵਸਤੂ ਤੁਹਾਡੇ ਲਈ ਸਹੀ ਹੋਵੇਗੀ ਉਹਨਾਂ ਦੀ ਕਿਰਪਾ ਨਾਲ ਆਪੇ ਹੀ ਮਿਲ ਜਾਣੀ ਹੈ। ਜਿਸ ਵਸਤੂ ਤੋਂ ਖਤਰਾ ਹੋਵੇਗਾ ਉਹ ਵਸਤੂ ਉਹਨਾਂ ਤੁਹਾਡੀ ਜ਼ਿੰਦਗੀ ਵਿੱਚ ਆਉਣ ਹੀ ਨਹੀਂ ਦੇਣੀ।
ਸੌ ਗਜ ਰੱਸਾ ਸਿਰੇ ਤੇ ਗੰਢ, ਗੱਲ ਮੁੱਕਦੀ ਹੈ ਅਟਲ ਵਿਸ਼ਵਾਸ ਤੇ। ਅੱਜ ਦੀ ਵੀਡੀਓ ਵਿੱਚ ਇਹੀ ਰਾਏ ਸੰਗਤ ਜੀ ਨਾਲ ਸਾਂਝੀ ਕਰਨੀ ਸੀ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਬਾਕਸ ਵਿੱਚ ਜੈ ਸੰਤ ਸਾਈਂ ਲੋਕ ਬਾਬਾ ਜੀ ਲਿਖਣਾ ਨਾ ਭੁੱਲਣਾ। ਧੰਨਵਾਦ। ਜੈਕਾਰਾ ਸੰਤ ਸਾਈਂ ਲੋਕ ਜੀ ਦਾ, ਬੋਲ ਸੱਚੇ ਦਰਬਾਰ ਦੀ ਜੈ।